ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ 19 ਤੋਂ ਲੈ ਕੇ 25 ਨਵੰਬਰ ਦੇ ਮੌਸਮ ਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ 5-7 ਦਿਨਾਂ ਦੇ ਵਿੱਚ, ਤੇ ਇੱਕ ਜਿਹੜਾ WD ਪਹੁੰਚਣ ਜਾ ਰਿਹਾ, ਇਸ ਦਾ ਕੀ ਪ੍ਰਭਾਵ ਵੇਖਣ ਨੂੰ ਮਿਲੇਗਾ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਜੇ ਮੌਸਮ ਸਾਫ਼ ਰਹੇਗਾ ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਕਮੈਂਟ ਕਰ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ 6:30 ਵਜੇ ਦੀਆਂ ਸੈਟਲਾਈਟ ਤਸਵੀਰਾਂ ਨੇ। ਤਾਂ ਫਿਲਹਾਲ ਵੇਖ ਸਕਦੇ ਹੋ ਜਿਹੜਾ ਪੰਜਾਬ ਦੇ ਕੁਝ ਇਲਾਕੇ ਹੋ ਗਏ, ਉਸ ਤੋਂ ਬਾਅਦ ਹਰਿਆਣਾ ਤੇ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਥੋੜੀ ਬਹੁਤੀ ਕਿਤੇ ਕਿਤੇ ਜਿਹੜੀ ਧੁੰਦ ਵੇਖਣ ਨੂੰ ਮਿਲ ਰਹੀ ਹੈ ਜ਼ਮੀਨੀ ਪੱਧਰ ਤੇ, ਤੇ ਕੁਝ ਇਲਾਕਾ ਹਲਕੀ ਇੱਕਾ ਦੁੱਕਾ ਭਾਗਾਂ ਵਿੱਚ ਸੰਘਣੀ ਜਿਹੜੀ ਧੁੰਦ ਵੇਖਣ ਨੂੰ ਮਿਲ ਰਹੀ ਹੈ। ਇਸ ਦਾ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਇਫੈਕਟ ਵੇਖਣ ਨੂੰ ਨਹੀਂ ਮਿਲੇਗਾ ਜ਼ਮੀਨੀ ਪੱਧਰ ਤੇ ਧੁੰਦ ਦੇ, ਤੇ ਕਿਉਂਕਿ ਪੱਛੋਂ ਦੀ ਹਵਾ ਜਿਹੜੀ ਕਾਫੀ ਆਪਾਂ ਗੱਲ ਕਰੀਏ 2 ਦਿਨਾਂ ਤੋਂ ਚੱਲ ਰਹੀ, ਜਿਸ ਕਰਕੇ ਹੁਣ ਪ੍ਰਦੂਸ਼ਣ ਜਿਹੜਾ ਹੌਲੀ ਹੌਲੀ ਅਗਾਂਹ ਖਿਸਕਦਾ ਜਾ ਰਿਹਾ, ਯਾਨੀ ਕਿ ਪ੍ਰਦੂਸ਼ਣ ਤੋਂ ਹੌਲੀ ਹੌਲੀ ਰਾਹਤ ਮਿਲਣ ਦੀ ਸੰਭਾਵਨਾ ਹੈ। ਤਾਂ ਮੌਸਮ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਗਿਆ। ਕੱਲ੍ਹ ਵੀ ਵਧੀਆ ਜਿਹੜੀ ਧੁੱਪ ਲੱਗੀ, ਸਵੇਰ ਤੋਂ ਹੀ ਕਈ ਇਲਾਕਿਆਂ ਵਿੱਚ ਵਧੀਆ ਕੜਕਵੀਂ ਜਿਹੜੀ ਧੁੱਪ ਵੇਖਣ ਨੂੰ ਮਿਲੀ ਹੈ। ਟੈਂਪਰੇਚਰ ਜਿਹੜੇ ਥੋੜ੍ਹੇ ਜਿਹੇ ਉਤਾਂਹ ਗਏ ਨੇ, ਕੁਝ ਕੁ ਇਲਾਕਿਆਂ ਵਿੱਚ 26-27 ਡਿਗਰੀ ਤੱਕ ਦਰਜ ਕੀਤੇ ਗਏ, 27-28 ਕੁਝ ਇਲਾਕਿਆਂ ਵਿੱਚ ਵੀ ਵੇਖਣ ਨੂੰ ਮਿਲੇ ਨੇ। ਖਾਸ ਕਰ ਪੰਜਾਬ ਦੇ ਜਿਹੜੇ ਦੱਖਣੀ ਇਲਾਕੇ ਹੋ ਗਏ, ਜਿਵੇਂ ਫਾਜ਼ਿਲਕਾ ਹੋ ਗਿਆ, ਮੁਕਤਸਰ ਆਪਣਾ ਹੋ ਗਿਆ, ਤੇ ਉਸ ਤੋਂ ਫਰੀਦਕੋਟ ਦੇ, ਮਾਨਸਾ ਦੇ ਜਾਂ ਹਰਿਆਣਾ ਦੇ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਕੁਝ ਪੂਰਬੀ ਖੇਤਰ, ਇੱਥੇ ਟੈਂਪਰੇਚਰ ਥੋੜ੍ਹੇ ਜਿਹੇ ਥੱਲੇ ਆਪਾਂ ਗੱਲ ਕਰੀਏ ਜਿਹੜੇ ਉਤਾਂ ਗਏ ਨੇ ਕਾਫੀ, ਜਿਹੜੇ 28-29 ਡਿਗਰੀ ਤੱਕ ਵੀ ਦਰਜ ਕੀਤੇ ਗਏ ਨੇ। ਬਾਕੀ ਪੰਜਾਬ ਦੇ ਉੱਤਰ ਆਪਣੇ ਇਲਾਕੇ ਕੇ ਮਾਝਾ ਦੁਆਬਾ ਦੇ ਕੁਝ ਪੱਛਮੀ, ਕੁਝ ਪੂਰਬੀ ਖੇਤਰ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਇੱਥੇ ਥੋੜ੍ਹੇ ਟੈਂਪਰੇਚਰ ਥੱਲੇ ਯਾਨੀ ਕਿ 23, 24, ਕੁਝ ਇਲਾਕੇ 24-25 ਡਿਗਰੀ ਤੱਕ ਦਰਜ ਕੀਤੇ ਗਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 19 ਤੋਂ ਲੈ ਕੇ 25 ਨਵੰਬਰ ਦੇ ਵਿਚਕਾਰ ਕੋਈ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। 24-25 ਦੇ ਆਸ-ਪਾਸ ਇੱਕ ਜਿਹੜਾ WD ਪਹੁੰਚਣ ਜਾ ਰਿਹਾ, ਫਿਲਹਾਲ ਤਾਂ ਹਲਕਾ ਸਿਸਟਮ, ਇਸ ਵਿੱਚ ਕੋਈ ਹੋਰ ਬਦਲਾਅ ਵੇਖਣ ਨੂੰ ਮਿਲੇਗਾ ਤਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਤਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਬਾਕੀ ਅਪਡੇਟ ਜਿਵੇਂ ਆਪਾਂ ਨੂੰ ਮਿਲੇਗੀ ਤਾਂ ਉਵੇਂ ਤੁਹਾਡੇ ਤੱਕ ਆਪਾਂ ਅਪਡੇਟ ਕਰ ਦਾਂਗੇ ਵੀਡੀਓ ਦੇ ਜ਼ਰੀਏ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ ਜਿਹੜੇ 7, 7:15 ਵਜੇ ਦੀਆਂ, ਜਾਂ ਆਪਾਂ ਗੱਲ ਕਰੀਏ 6:30 ਵਜੇ ਤੋਂ ਬਾਅਦ ਜਿਹੜੇ ਸੈਟਲਾਈਟ ਤਸਵੀਰਾਂ ਲਈਆਂ ਗਈਆਂ ਨੇ, ਇਸ ਵਿੱਚ ਪੰਜਾਬ ਦੇ ਜ਼ਿਆਦਾਤਰ ਇਲਾਕੇ ਤੇ ਉਸ ਵਾਰ ਹਰਿਆਣਾ ਤੇ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਮੌਸਮ ਜਿਹੜਾ ਸਾਫ਼ ਹੈ, ਤੇ ਕੁਝ ਯੂਪੀ ਦੇ ਕਾਫੀ ਖੇਤਰਾਂ ਵਿੱਚ ਹਲਕੀ ਸੰਘਣੀ ਜਿਹੜੀ ਵੇਖ ਸਕਦੇ ਧੁੰਦ ਕਾਫੀ ਜਿਹੜੀ ਵੇਖਣ ਨੂੰ ਮਿਲ ਰਹੀ। ਤਾਂ ਜਿਹੜਾ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਜ਼ਮੀਨੀ ਪੱਧਰ ਤੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਧੁੰਦ ਏ। ਤਾਂ ਜਿਵੇਂ ਜਿਵੇਂ ਟਾਈਮ ਬੀਤੇਗਾ, ਯਾਨੀ ਕਿ 8, 9, 9, 10 ਵੱਜਣਗੇ, ਤਾਂ ਕਾਫੀ ਖੇਤਰਾਂ ਵਿੱਚ ਵਧੀਆ ਜਿਹੜੀ ਧੁੱਪ ਲੱਗਣ ਦੀ ਸੰਭਾਵਨਾ ਹੈ। ਦੋਸਤੋ 19, 20, 21 ਦੇ ਦੌਰਾਨ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਪੱਛੋਂ ਦੀ ਹਵਾ ਚੱਲੇਗੀ, ਜਿਸ ਕਰਕੇ ਪ੍ਰਦੂਸ਼ਣ ਤੋਂ ਕਾਫੀ ਜਿਹੜੀ ਰਾਹਤ ਮਿਲਣ ਦੀ ਸੰਭਾਵਨਾ ਹੈ। ਤਾਂ ਜਿਹੜਾ ਮੌਸਮ ਕਾਫੀ ਸਾਫ਼ ਹੋ ਜਾਏਗਾ ਤੇ ਕਾਫੀ ਏਰੀਆ ਵਿੱਚ ਵਧੀਆ ਜਿਹੜੀ ਧੁੱਪ ਲੱਗਣ ਦੀ ਸੰਭਾਵਨਾ। ਉਸ ਉੱਪਰ 22, 23, 24, 25 ਦੇ ਦੌਰਾਨ ਵਧੀਆ ਜਿਹੜੀ ਧੁੱਪ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਉਸ ਵਾਰ 22, 23, 24 ਦੇ ਦੌਰਾਨ ਕੁਝ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਉੱਤਰ ਪੱਛਮ ਤੋਂ ਹਵਾਵਾਂ ਚੱਲਣਗੀਆਂ, ਕੁਝ ਇਲਾਕੇ ਦੱਖਣ ਪੂਰਬੀ ਤੇ ਕੁਝ ਇਲਾਕਿਆਂ ਵਿੱਚ ਪੂਰਬ ਦਿਸ਼ਾ ਤੋਂ ਜਾਂ ਦੱਖਣ ਤੋਂ ਇਸ ਤਰ੍ਹਾਂ ਦੀ ਹਵਾਵਾਂ ਜਿਹੜਾ ਹੇਰ ਫਦਲ ਹੁੰਦਾ ਰਹੇਗਾ। ਤਾਂ ਉਸ ਵਾਰ 25 ਤੋਂ ਬਾਅਦ 26, 27 ਦੇ ਦੌਰਾਨ ਤਾਂ ਕਾਫੀ ਫਿਰ ਤੋਂ ਜਿਹੜੀ ਪੱਛੋਂ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਉਸ ਤੋਂ ਬਾਅਦ ਆਪਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਜਿਹੜੇ ਰਾਤ ਦੇ ਟੈਂਪਰੇਚਰ ਹੋਣਗੇ ਥੱਲੇ ਰਿਕਾਰਡ ਦਰਜ ਕੀਤੇ ਜਾਣਗੇ, ਯਾਨੀ ਕਿ 10 11 ਤੋਂ ਲੈ ਕੇ ਜਿਹੜੇ 14 15 ਡਿਗਰੀ ਤੱਕ ਜਿਹੜੇ ਰਹਿਣ ਦੀ ਸੰਭਾਵਨਾ ਹੈ। ਤਾਂ ਪੰਜਾਬ ਦੇ ਜਿਹੜੇ ਪਹਿਲਾਂ ਤੁਹਾਨੂੰ ਦੱਸਿਆ ਦੱਖਣੀ ਖੇਤਰ ਹੋ ਗਏ, ਜਿਵੇਂ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਆਪਣਾ ਫਿਰੋਜ਼ਪੁਰ ਦੇ ਕੁਝ ਇਲਾਕੇ ਹੋ ਗਏ, ਉਸ ਤੋਂ ਬਾਅਦ ਮਾਨਸਾ ਹੋ ਗਿਆ ਜਾਂ ਪਟਿਆਲਾ ਦੇ ਕੁਝ ਇਲਾਕੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਇੱਥੇ ਜਿਹੜੇ 11 12 ਤੋਂ ਲੈ ਕੇ 13 14 ਡਿਗਰੀ ਤੱਕ। ਬਾਕੀ ਜਿਹੜੇ ਮਾਝਾ ਦੁਆਬਾ ਦੇ ਕੁਝ ਪਹਾੜਾਂ ਦੇ ਨਾਲ ਲੱਗਦੇ ਉੱਤਰ ਪੂਰਬੀ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਜਿਹੜੇ ਹੋਣਗੇ ਟੈਂਪਰੇਚਰ 10 ਤੋਂ ਲੈ ਕੇ 11 12 ਡਿਗਰੀ ਤੱਕ ਰਹਿਣ ਦੀ ਸੰਭਾਵਨਾ। ਤੇ ਦਿਨ ਦੇ ਟੈਂਪਰੇਚਰ ਹੋਣਗੇ ਜਿਹੜੇ ਦੱਖਣੀ ਖੇਤਰ ਇਹਨਾਂ ਵਿੱਚ ਹੋਣਗੇ ਟੈਂਪਰੇਚਰ 26 27 ਤੋਂ ਲੈ ਕੇ 28 29 ਡਿਗਰੀ ਦੇ ਵਿਚਕਾਰ। ਤੇ ਉਸ ਤੋਂ ਬਾਅਦ ਜਿਹੜੇ ਉੱਤਰ ਪੂਰਬੀ ਇਲਾਕੇ ਹੋਣਗੇ ਇਹਨਾਂ ਵਿੱਚ ਜਿਹੜੇ ਹੋਣਗੇ ਉਸ ਤੋਂ ਬਾਅਦ ਜਿਹੜੇ 24 23 24 ਤੋਂ ਲੈ ਕੇ 25 26 ਡਿਗਰੀ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਤਾਂ ਪੱਛਮੀ ਜਿਹੜਾ ਸਿਸਟਮ ਆਵੇਗਾ 24 ਨੂੰ WD ਪਹੁੰਚੇਗਾ, 24 25 ਨੂੰ ਕੁਝ ਇਲਾਕਿਆਂ ਵਿੱਚ ਇਫੈਕਟ ਜਿਹੜਾ ਵੇਖਣ ਨੂੰ ਮਿਲ ਸਕਦਾ, ਕੁਝ ਇਲਾਕਿਆਂ ਮੀਂਹ ਦੇ ਛਰਾਟੇ ਪੈਣ ਦੀ ਸੰਭਾਵਨਾ। ਫਿਲਹਾਲ ਹੁਣ ਦੀ ਜੋ ਅਪਡੇਟ ਹੈ ਤਾਂ ਫਿਲਹਾਲ 19 ਤੋਂ ਲੈ ਕੇ 25 ਦੇ ਦੌਰਾਨ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਧੁੰਦ ਦੀ ਸੰਭਾਵਨਾ ਨਹੀਂ। ਸਵੇਰ ਦੇ ਘੰਟਿਆਂ ਵਿੱਚ, ਰਾਤ ਦੇ ਕੁਝ ਅੱਧੀ ਰਾਤ ਤੋਂ ਬਾਅਦ ਸਵੇਰ ਦੇ ਘੰਟਿਆਂ ਵਿੱਚ ਜ਼ਮੀਨੀ ਪੱਧਰ ਤੇ ਕੁਝ ਇਲਾਕੇ ਹਲਕੀ ਸੰਘਣੀ ਜਿਹੜੀ ਧੁੰਦ ਵੇਖਣ ਨੂੰ ਮਿਲ ਸਕਦੀ। ਉਸ ਪਰ ਮੌਸਮ ਜਿਵੇਂ ਜਿਵੇਂ ਦਿਨ ਬੀਤੇਗਾ, 8 9 ਵੱਜਣਗੇ, 9 10, ਕਾਫੀ ਏਰੀਆ ਵਿੱਚ ਮੌਸਮ ਜਿਹੜਾ ਸਾਫ਼ ਹੋ ਜਾਏਗਾ ਤੇ ਵਧੀਆ ਧੁੱਪ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।